ਜਾਸੂਸ ਹੈ, ਪਾਕਿਸਤਾਨੀ ਜਾਸੂਸ ਹੈ। ਸਾਨੂੰ ਤਾਂ ਹੈਰਾਨੀ ਹੋ ਗਈ ਸੁਣ ਕੇ। ਤੁਸੀਂ ਸਾਰੇ ਪਿੰਡ 'ਚ ਘੁੰਮ ਲਓ ਔਰ ਜਿਹੜੀ ਮਰਜ਼ੀ ਬਰਾਦਰੀ ਨੂੰ, ਹਰ ਆਦਮੀ ਇਹਦੀ ਗਰੰਟੀ ਦੇਗਾ ਵੀ ਇਹ ਲੜਕਾ ਐਸਾ ਨਹੀਂ ਹੈ। ਛੋਟੇ ਬੱਚੇ ਨੂੰ ਪੁੱਛ ਲਓ, ਚਾਹੇ ਬਜ਼ੁਰਗ ਨੂੰ।
ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਆ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਹੁਣ ਗੁਰੂ ਗੋਬਿੰਦ ਸਿੰਘ ਦੀ ਧਰਤੀ 'ਚ ਜਿਹੜਾ ਕਦਮ ਰੱਖੇਗਾ, ਉਹਦੇ ਤੇ ਜਾਸੂਸੀ ਦਾ ਇਲਜ਼ਾਮ ਲਾ ਦਿੱਤਾ ਜਾਏਗਾ। ਹੁਣ ਜਿਹੜਾ ਵੀ ਬੰਦਾ ਨਨਕਾਣਾ ਸਾਹਿਬ ਦਾ ਵਿਜ਼ਿਟ ਕਰੇਗਾ, ਉਹ ਪਾਕਿਸਤਾਨ ਦਾ ਜਾਸੂਸ ਕਿਹਾ ਜਾਏਗਾ। ਇੱਥੇ ਜੀ ਇੰਡੀਆ ਦੀ ਗੌਰਮੈਂਟ ਨੇ, ਇੰਡੀਆ ਮੋਦੀ ਹਕੂਮਤ ਨੇ ਇੱਕ ਨਵੀਂ ਤੇ ਡਿੱਗੀ ਦੀ ਹਰਕਤ ਜਿਹੜੀ ਹੈ ਉਹ ਕਰਨੀ ਸ਼ੁਰੂ ਕਰ ਦਿੱਤੀ ਹੈ। ਸਿੱਖਾਂ ਨੂੰ ਹੁਣ ਜਾਸੂਸੀ ਦਾ ਲੇਬਲ ਜਿਹੜਾ ਉਹ ਲਾਉਣਾ ਸ਼ੁਰੂ ਕਰ ਦਿੱਤਾ ਹੈ। ਇਹ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਸਿੱਖ ਪੰਜਾਬੀ ਜਿਹੜੇ ਨੇ ਪਾਕਿਸਤਾਨ ਜਾਂਦੇ ਨੇ ਤੇ ਪਾਕਿਸਤਾਨ ਦੀਆਂ ਏਜੰਸੀਆਂ ਲਈ ਇਹ ਕੰਮ ਕਰਦੇ ਨੇ। ਜਿਹੜਾ ਵੀ ਕੋਈ ਪਾਕਿਸਤਾਨ ਜਾਏਗਾ, ਉਹਦੇ ਤੇ ਜਾਸੂਸ ਹੋਣ ਦਾ ਇਲਜ਼ਾਮ ਜਿਹੜਾ ਉਹ ਲੱਗ ਸਕਦਾ ਹੈ। ਇੱਥੇ ਜੀ ਇੱਕ ਮੁੰਡਾ ਹੈ 25 ਸਾਲ ਦਾ, ਜਿਹਨੇ ਕੁਝ ਟਾਈਮ ਪਹਿਲੇ ਨਨਕਾਣਾ ਸਾਹਿਬ ਦਾ ਵਿਜ਼ਿਟ ਕੀਤਾ। ਨਨਕਾਣਾ ਸਾਹਿਬ ਦੇ ਵਿੱਚ ਪਾਕਿਸਤਾਨ ਦੇ ਲੋਕਾਂ ਨਾਲ ਉਹਦੀ ਮੁਲਾਕਾਤ ਹੋਈ। ਜ਼ਾਹਿਰੀ ਜਿਹੀ ਗੱਲ ਹੈ, ਤੁਸੀਂ ਕਿਸੇ ਵੀ ਦੂਸਰੀ ਕੰਟਰੀ ਦੇ ਵਿੱਚ ਜਾਂਦੇ ਹੋ ਤੇ ਤੁਹਾਡੀ ਉੱਥੋਂ ਦੇ ਲੋਕਾਂ ਨਾਲ ਮੁਲਾਕਾਤ ਹੁੰਦੀ ਹੈ, ਠੀਕ ਹੈ, 100 ਲੋਕਾਂ ਨਾਲ ਤੁਸੀਂ ਮਿਲਦੇ ਹੋ। ਤੇ ਇਸ ਚੀਜ਼ ਨੂੰ ਬੇਸ ਬਣਾ ਕੇ ਉਹਦੇ ਤੇ ਇਲਜ਼ਾਮ ਲਾਇਆ ਗਿਆ ਹੈ ਕਿ ਇਹ ਮੁੰਡਾ ਜਾਸੂਸੀ ਕਰਦਾ ਹੈ, ਪਾਕਿਸਤਾਨ ਦੀ ਏਜੰਸੀਆਂ ਲਈ ਕੰਮ ਕਰਦਾ ਹੈ। ਇਹ ਸੁਣ ਕੇ ਹਰ ਕੋਈ ਹੈਰਾਨ ਰਹਿ ਗਿਆ ਕਿ ਇੱਕ ਛੋਟੇ ਜਿਹੇ ਬੱਚੇ ਤੇ ਐਡਾ ਵੱਡਾ ਇਲਜ਼ਾਮ। ਇੱਥੇ ਅਗਰ ਅਸੀਂ ਹਿਸਟਰੀ ਨੂੰ ਵੇਖੀਏ ਤੇ ਪੰਜਾਬੀਆਂ ਨੇ, ਸਿੱਖਾਂ ਨੇ ਹਮੇਸ਼ਾ ਭਾਰਤ ਵਾਸਤੇ ਕੁਰਬਾਨੀਆਂ ਦਿੱਤੀਆਂ ਨੇ, ਹਿੰਦੁਸਤਾਨ ਵਾਸਤੇ ਕੁਰਬਾਨੀਆਂ ਦਿੱਤੀਆਂ ਨੇ। ਲੇਕਿਨ ਹਜੇ ਵੀ ਇਹ ਸਿਚੁਏਸ਼ਨ ਹੈ ਕਿ ਸਿੱਖ ਆਪਣੀ ਜਿਹੜੀ ਮੁਹੱਬਤ ਹੈ ਆਪਣੇ ਮੁਲਕ ਦੇ ਨਾਲ, ਉਹਨੂੰ ਪ੍ਰੂਫ ਨਹੀਂ ਕਰ ਸਕੇ। ਉਹਨੂੰ ਪ੍ਰੂਫ ਕਰਨ ਵਾਸਤੇ ਅਜੇ ਵੀ ਸਿੱਖਾਂ ਨੂੰ ਮਜ਼ੀਦ ਮੁਸ਼ੱਕਤਾਂ ਜਿਹੜੀਆਂ ਨੇ ਝੇਲਣੀਆਂ ਪੈਂਦੀਆਂ ਪਈਆਂ ਨੇ। ਅਜੇ ਤੱਕ ਕੋਈ ਸਿੱਖਾਂ ਦੇ ਖਲੂਸ ਤੇ, ਸਿੱਖਾਂ ਦੀ ਵਫਾ ਤੇ ਯਕੀਨ ਨਹੀਂ ਕਰਦਾ ਪਿਆ। ਇੱਥੇ 93% ਜਿਹੜੀਆਂ ਕੁਰਬਾਨੀਆਂ ਨੇ ਉਹ ਸਿੱਖਾਂ ਨੇ ਦਿੱਤੀਆਂ ਨੇ, ਲੇਕਿਨ ਇਹਦੇ ਬਾਵਜੂਦ ਵੀ ਸਿੱਖਾਂ ਨੂੰ ਅੱਜ ਤੱਕ ਕੁਝ ਹਾਸਿਲ ਨਹੀਂ ਹੋ ਸਕਿਆ। ਹਜੇ ਤੁਹਾਡੇ ਨਾਲ ਇਹ ਰਿਪੋਰਟ ਸ਼ੇਅਰ ਕਰਨੇ ਆ, ਇਸ ਮੁੰਡੇ ਜਿਹਦੇ ਤੇ ਇਲਜ਼ਾਮ ਲੱਗਿਆ ਕਿ ਉਹ ਪਾਕਿਸਤਾਨ ਦਾ ਜਾਸੂਸ ਹੈ। ਕੀ ਕਹਿਣਾ ਲੋਕਾਂ ਦਾ ਉਹਦੇ ਬਾਰੇ ਵਿੱਚ, ਲੋਕਾਂ ਨੇ ਕੀ ਕਿਹਾ ਹੈ, ਇਰਦ ਗਿਰਦ ਦੇ ਲੋਕਾਂ ਨੇ ਕੀ ਕਿਹਾ ਹੈ। ਵੀਡੀਓ ਆਖਿਰ ਤੱਕ ਵੇਖੋ, ਜਾਣਕਾਰੀ ਹਾਸਿਲ ਕਰਨੇ ਆ। ਵੀਡੀਓ ਤੁਸੀਂ ਆਖਿਰ ਤੱਕ ਵੇਖਣੀ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਜਾਸੂਸ ਹੈ, ਪਾਕਿਸਤਾਨੀ ਜਾਸੂਸ ਹੈ। ਸਾਨੂੰ ਤਾਂ ਹੈਰਾਨੀ ਹੋ ਗਈ ਸੁਣ ਕੇ। ਤੁਸੀਂ ਸਾਰੇ ਪਿੰਡ 'ਚ ਘੁੰਮ ਲਓ ਔਰ ਜਿਹੜੀ ਮਰਜ਼ੀ ਬਰਾਦਰੀ ਨੂੰ, ਹਰ ਆਦਮੀ ਇਹਦੀ ਗਰੰਟੀ ਦੇਗਾ ਵੀ ਇਹ ਲੜਕਾ ਐਸਾ ਨਹੀਂ ਹੈ। ਛੋਟੇ ਬੱਚੇ ਨੂੰ ਪੁੱਛ ਲਓ, ਚਾਹੇ ਬਜ਼ੁਰਗ ਨੂੰ ਪੁੱਛ ਲਓ। ਆਪਦੇ ਡੈਡੀ ਦੇ ਨਾਲ ਇਹਨੇ ਕਣਕ ਵਢਾਈ ਹੈ, ਕਣਕ ਬਾਜ਼ਾਰ ਸਟਾਈ ਹੈ, ਸਾਰਾ ਕੰਮ ਆਪਦੇ ਡੈਡੀ ਦੇ ਨਾਲ ਕਰਾਇਆ। ਪਿਓ ਪੁੱਤ ਹੈ, ਇੱਕ ਭੈਣ ਹੈ, ਮਾਂ ਹੈ ਤੇ ਇੱਕ ਦਾਦੀ ਹੈ। ਬੇਇੰਤਹਾ ਸ਼ਰੀਫ ਹੈ। ਪਿੰਡ ਦੇ ਵਿੱਚ ਜਿਹਨੂੰ ਮਰਜ਼ੀ ਪੁੱਛ ਲਿਓ, ਉਹਨੂੰ ਵਿਚਾਰੇ ਨੂੰ ਤਾਂ ਥਾਣਾ ਚੌਂਕੀ ਦਾ ਪਤਾ ਵੀ ਨਹੀਂ।
ਇਹ ਸੀਗਾ ਕਿ ਇੱਕ ਜਿਹੜਾ ਨੌਜਵਾਨੀ ਦਾ ਜਿਹੜਾ ਗਰਮ ਖੂਨ ਹੁੰਦਾ, ਉਹ ਉਹਦੇ ਬਿਹੇਵੀਅਰ 'ਚ ਨਜ਼ਰ ਆਉਂਦਾ ਸੀ?
ਕਿਸੇ ਨੂੰ ਵਿਚਾਰਾ ਉਹ ਵੀ ਨਹੀਂ ਸੀ। ਹਰ ਆਦਮੀ ਨਾਲ ਇੰਨੇ ਪਿਆਰ ਨਾਲ ਵਿਚਰਦਾ ਸੀ ਵੀ ਵਿਸ਼ਵਾਸ ਹੀ ਨਹੀਂ ਹੋ ਰਿਹਾ ਵੀ ਹੋ ਕੀ ਗਿਆ। ਆਪਣੀ ਲਾਈਫ ਬੜੀ ਲਗਜ਼ਰੀ ਜੀ ਰਿਹਾ ਸੀ ਉਹ।
ਪਰਿਵਾਰ ਇੱਥੇ ਹੀ ਰਹਿ ਰਿਹਾ ਕਿ ਨਹੀਂ ਰਹਿ ਰਿਹਾ?
ਨਹੀਂ, ਪਰਿਵਾਰ ਨਹੀਂ ਰਹਿ ਰਿਹਾ। ਉਹ ਤਾਂ ਵਿਚਾਰੇ ਸਹਿਮੇ ਹੋਏ, ਪਤਾ ਹੀ ਨਹੀਂ ਕਿੱਧਰ ਜਾਂਦੇ ਆ ਕਿੱਧਰ ਨਹੀਂ, ਵਿਚਾਰੇ ਭੱਜੇ ਫਿਰਦੇ ਆ, ਡਰੇ ਹੋਏ ਆ।
ਕਿ ਦਵਿੰਦਰ 25 ਸਾਲ ਦਾ ਨੌਜਵਾਨ, ਇਲਜ਼ਾਮ ਲੱਗ ਗਿਆ ਕਿ ਪਾਕਿਸਤਾਨ ਦੇ ਲਈ ਜਾਸੂਸੀ ਕਰ ਰਿਹਾ।
ਹੁਣ ਇੱਕ ਬੱਚਾ ਹੈ, ਸੋਸ਼ਲ ਮੀਡੀਆ ਹੈ, ਸੋਸ਼ਲ ਮੀਡੀਆ ਦੇ ਉੱਤੇ ਕੋਈ ਫਰੈਂਡ ਕਿਸੇ ਕੰਟਰੀ ਦੇ ਬਣ ਸਕਦਾ ਹੈ। ਇੱਕ ਛੋਟੇ ਬੱਚੇ ਉੱਤੇ ਏਡੇ ਵੱਡਾ ਇਲਜ਼ਾਮ ਲਾ ਦੇਣਾ ਵੀ ਇਦਾਂ ਜੁੜਿਆ ਹੋਇਆ, ਉਹ ਜੁੜਿਆ ਹੋਇਆ, ਤੇ ਉਹ ਗੱਲ ਗਲਤ।
ਅਸੀਂ ਇਸ ਵੇਲੇ ਮਸਤਗੜ੍ਹ ਪਿੰਡ ਦੇ ਵਿੱਚ ਖੜੇ ਹਾਂ। ਜ਼ਿਲ੍ਹਾ ਕੈਥਲ ਦਾ ਇਹ ਮਸਤਗੜ੍ਹ ਪਿੰਡ ਹੈ, ਜਿੱਥੋਂ ਦੇ ਨੌਜਵਾਨ ਦਵਿੰਦਰ ਸਿੰਘ ਢਿੱਲੋਂ ਨੂੰ ਹਰਿਆਣਾ ਪੁਲਿਸ ਦੇ CIA staff ਨੇ ਗ੍ਰਿਫਤਾਰ ਕੀਤਾ। 12 ਮਈ ਨੂੰ ਹਥਿਆਰਾਂ ਦੇ ਨਾਲ ਫੋਟੋਆਂ ਪਾਈਆਂ ਸੀਗੀਆਂ ਫੇਸਬੁੱਕ ਤੇ, ਉਸ ਤੋਂ ਬਾਅਦ ਗ੍ਰਿਫਤਾਰੀ ਹੁੰਦੀ ਹੈ ਔਰ ਗ੍ਰਿਫਤਾਰੀ ਤੋਂ ਬਾਅਦ ਅਗਲਾ ਖੁਲਾਸਾ ਕਰਦੇ ਨੇ ਕਿ ਦਵਿੰਦਰ ਸਿੰਘ ਢਿੱਲੋਂ ਪਾਕਿਸਤਾਨ ਦੇ ISI ਏਜੰਸੀਆਂ ਦੇ ਨਾਲ ਮਿਲ ਗਿਆ ਹੈ, ਉਹਨਾਂ ਨੂੰ ਭਾਰਤ ਦੀ ਖੁਫੀਆ ਜਾਣਕਾਰੀਆਂ ਮੁਹੱਈਆ ਕਰਵਾ ਰਿਹਾ ਹੈ, ਉਹਨਾਂ ਨਾਲ ਗੱਲਬਾਤ ਕਰ ਰਿਹਾ ਹੈ। ਇਹ ਘਰ ਹੈ ਦਵਿੰਦਰ ਸਿੰਘ ਢਿੱਲੋਂ ਦਾ। ਅਸੀਂ ਇਸ ਵੇਲੇ ਉਹਦੇ ਪਿੰਡ ਦੇ ਵਿੱਚ ਹੀ ਖੜੇ ਹਾਂ। 25 ਸਾਲ ਉਮਰ ਦੱਸੀ ਜਾ ਰਹੀ ਹੈ, ਵੱਡਾ ਘਰ ਹੈ, ਜ਼ਿਮੀਦਾਰ ਨੇ, 22-25 ਕਿੱਲੇ ਜ਼ਮੀਨ ਆਂਦੀ ਹੈ, ਪਰ ਇਲਜ਼ਾਮ ਜਾਸੂਸੀ ਦਾ ਲੱਗ ਗਿਆ, ਇਲਜ਼ਾਮ ਬੜਾ ਗੰਭੀਰ ਲੱਗ ਗਿਆ। ਜਿਸ ਤੋਂ ਬਾਅਦ ਅਸੀਂ ਜਦੋਂ ਪਿੰਡ ਦੇ ਵਿੱਚ ਆਏ ਤਾਂ ਪਿੰਡ ਵਾਸੀ ਕਹਿ ਰਹੇ ਨੇ ਕਿ ਇਹ ਘਰ ਤਾਂ ਜਿਹੜਾ ਪਰਿਵਾਰਕ ਮੈਂਬਰ ਨੇ ਇਸ ਘਰ ਦੇ ਵਾਹਿਦ ਸ਼ਰੀਫ ਨੇ, ਮੁੰਡਾ ਵੀ ਸ਼ਰੀਫ ਹੈ। ਪਿੰਡ ਵਾਸੀਆਂ ਦੇ ਨਾਲ ਘੁੰਮ ਰਹੇ ਆ ਤੇ ਕਹਿ ਰਹੇ ਆ ਕਿ ਸਾਨੂੰ ਤਾਂ ਨਹੀਂ ਯਕੀਨ ਹੁੰਦਾ ਕਿ ਮੁੰਡਾ ਇਸ ਤਰ੍ਹਾਂ ਦੇ ਕੰਮ ਦੇ ਵਿੱਚ ਵੀ ਪੈ ਸਕਦਾ। ਖੈਰ, ਪੁਲਿਸ ਫਿਲਹਾਲ ਇਨਵੈਸਟੀਗੇਸ਼ਨ ਕਰ ਰਹੀ ਹੈ। ਕੁਝ ਪਿੰਡ ਵਾਸੀਆਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ, ਪਤਾ ਕਰਦੇ ਹਾਂ ਕਿ ਆਖਿਰਕਾਰ ਮੁੰਡੇ ਦਾ ਆਚਰਣ ਕਿਹੋ ਜਿਹਾ ਸੀ, ਕਿ ਇਹੋ ਜਿਹੀ ਐਕਟੀਵਿਟੀ ਦੇ ਵਿੱਚ ਜਿਸ ਤਰ੍ਹਾਂ ਦਾ ਇਲਜ਼ਾਮ ਲੱਗ ਗਿਆ ਸ਼ਾਮਲ ਹੋ ਸਕਦਾ ਜਾਂ ਨਹੀਂ, ਕਿਉਂਕਿ ਨਵੰਬਰ ਮਹੀਨੇ ਦੇ ਵਿੱਚ ਦਵਿੰਦਰ ਕਰਤਾਰਪੁਰ ਸਾਹਿਬ ਜਾਂਦਾ ਕੋਰੀਡੋਰ ਦੇ ਰਾਹੀਂ, ਉੱਥੇ ਮੁਲਾਕਾਤ ਹੁੰਦੀ ਕੁਝ ਪਾਕਿਸਤਾਨੀਆਂ ਦੇ ਨਾਲ, ਰਾਬਤਾ ਕਾਇਮ ਹੁੰਦਾ ਔਰ ਉਸੇ ਆਧਾਰ ਤੇ ਦੱਸਿਆ ਜਾ ਰਿਹਾ ਕਿ ਪੁਲਿਸ ਨੇ ਹੁਣ ਗ੍ਰਿਫਤਾਰ ਕੀਤਾ ਹੋਇਆ। ਸਾਡੇ ਨਾਲ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਹਰਿਆਣਾ ਦੇ ਸੂਬਾ ਪ੍ਰਧਾਨ ਵਿਰਕ ਸਾਹਿਬ ਨੇ, ਜਿਹੜੇ ਇੱਥੇ ਢਿੱਲੋਂ ਪਰਿਵਾਰ ਦੀ, ਯਾਨੀ ਕਿ ਦਵਿੰਦਰ ਸਿੰਘ ਢਿੱਲੋਂ ਹੁਣਾਂ ਦੇ ਪਰਿਵਾਰ ਨਾਲ ਮੁਲਾਕਾਤ ਕਰਨ ਆਏ ਸੀਗੇ। ਫਿਲਹਾਲ ਪਰਿਵਾਰਕ ਮੈਂਬਰ ਨਹੀਂ ਮਿਲ ਰਹੇ, ਗੁਰੇਜ਼ ਕਰ ਰਹੇ ਨੇ ਗੱਲਬਾਤ ਕਰਨ ਤੋਂ ਵੀ, ਡਰ ਵੀ ਰਹੇ ਨੇ ਔਰ ਕੁਝ ਪਰਿਵਾਰਕ ਮੈਂਬਰ ਹੈ ਨਹੀਂ। ਇਹ ਮਦਦ ਕਰਨ ਆਏ ਸੀਗੇ। ਕਿੰਨਾ ਕੁ ਪਤਾ ਲੱਗ ਪਾਇਆ ਇਹਨਾਂ ਨੂੰ, ਕਿਉਂਕਿ ਇਹ 25 ਸਾਲ ਦਾ ਨੌਜਵਾਨ ਹੈ, ਸਿੱਖ ਨੌਜਵਾਨ ਹੈ ਔਰ ਇਸ ਤਰ੍ਹਾਂ ਦਾ ਇਲਜ਼ਾਮ ਜਦੋਂ ਲੱਗ ਰਿਹਾ ਹੈ ਤਾਂ ਪੰਥ ਦੇ ਵਿੱਚ ਵੀ ਬਹੁਤ ਸਾਰੇ ਸਵਾਲ ਉੱਠ ਰਹੇ ਨੇ। ਸਾਡੇ ਨਾਲ ਵਿਰਕ ਸਾਹਿਬ ਨੇ। ਵਿਰਕ ਸਾਹਿਬ, ਤੁਸੀਂ ਜਦੋਂ ਪਤਾ ਲੱਗਿਆ ਕਿ ਦਵਿੰਦਰ 25 ਸਾਲ ਦਾ ਨੌਜਵਾਨ, ਤਸਵੀਰਾਂ ਆਪਾਂ ਲਗਾਤਾਰ ਦੇਖ ਰਹੇ ਹਾਂ, ਇਲਜ਼ਾਮ ਲੱਗ ਗਿਆ ਕਿ ਪਾਕਿਸਤਾਨ ਦੇ ਲਈ ਜਾਸੂਸੀ ਕਰ ਰਿਹਾ, ਮੀਡੀਆ 'ਚ ਇਹੀ ਚੱਲ ਰਿਹਾ ਕਿ ਜਾਸੂਸ ਹੈ ਪਾਕਿਸਤਾਨ ਦਾ, ਤੁਸੀਂ ਅੱਜ ਮਿਲਣ ਆਏ ਸੀ ਕਿ ਪਰਿਵਾਰਕ ਮੈਂਬਰ, ਹੁਣ ਕੀ ਪਤਾ ਲੱਗ ਪਾਇਆ, ਕੀ ਕੇਸ ਸੰਬੰਧੀ ਕੀ ਜਾਣਕਾਰੀ ਦੇ ਸਕਦੇ ਹੋ?
ਹਾਂਜੀ, ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਫਤਿਹ ਬਖਸ਼ੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਕਿ ਤੁਸੀਂ ਇੱਕ ਉਸ ਵੀਰ ਦੀ ਆਵਾਜ਼ ਲਈ, ਕਿਉਂਕਿ ਇੱਕ ਇਨਕੁਆਇਰੀ ਹੈ ਜਾਂ ਉਹਦੇ ਵਾਸਤੇ ਇਹਨਾਂ ਨੇ ਕੋਈ ਕੇਸ ਦਰਜ ਕੀਤਾ, ਉਹ ਤਾਂ ਹੁਣ ਜਾਂਚ ਜਿਹੜੀ ਹੋਣੀ ਹੈ, ਇਹ ਆਰੋਪ ਲੱਗਾ ਹੈ ਤੇ ਜ਼ਿਆਦਾ ਜਿਹੜੇ ਨੈਸ਼ਨਲ ਜਿਹੜੇ ਸਾਡੇ ਚੈਨਲ ਨੇ ਉਹ ਨੈਗੇਟਿਵਿਟੀ ਪੈਦਾ ਕਰ ਰਹੇ ਨੇ ਸਾਡੀ ਕੌਮ ਦੇ ਖਿਲਾਫ। ਤੇ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਉਹਨਾਂ ਦੀ ਕਵਰਿੰਗ ਜਿਹੜੀ ਪਿੰਡ ਵਾਸੀਆਂ ਵਾਸਤੇ ਕਰਨ ਵਾਸਤੇ ਆਏ ਹੋ, ਕਿਉਂਕਿ ਇਹਨਾਂ ਦੇ ਜਿਹੜੇ ਇੱਥੇ ਦੇ ਗਲੀ ਗੁਆਂਢ ਨੇ, ਮੈਂ ਜਦੋਂ ਮਿਲਿਆ ਉਹਨਾਂ ਨੂੰ ਆ ਕੇ ਪੁੱਛਿਆ ਤੇ ਉਹ ਸਾਰੇ ਕਹਿੰਦੇ ਵੀ ਐਡਾ ਸ਼ਰੀਫ ਪਰਿਵਾਰ ਹੈ, ਨਾਲ ਹੀ ਲੱਗਦੀ ਜ਼ਮੀਨ ਉਹਨਾਂ ਦੀ ਹੈ ਤੇ ਵੀ ਇੰਨੇ ਸ਼ਰੀਫ ਪਰਿਵਾਰ ਦੇ ਰਹਿਣ ਵਾਲੇ ਨੇ, ਐਵੇਂ ਦੇ ਇਨਸਾਨ ਨਹੀਂ ਹੈਗੇ, ਨਾ ਅਸੀਂ ਅੱਜ ਤੱਕ ਕੋਈ ਪਿੰਡ 'ਚ ਇਹਨਾਂ ਦੀ ਗੱਲ ਸੁਣੀ ਹੈ। ਹੁਣ ਇੱਕ ਬੱਚਾ ਹੈ, ਸੋਸ਼ਲ ਮੀਡੀਆ ਹੈ, ਸੋਸ਼ਲ ਮੀਡੀਆ ਦੇ ਉੱਤੇ ਕੋਈ ਫਰੈਂਡ ਕਿਸੇ ਕੰਟਰੀ ਦੇ ਬਣ ਸਕਦਾ ਹੈ। ਨਾਲ ਸਾਡੇ ਹੁਣ ਦੇਖੋ ਅਸੀਂ ਇੰਡੀਆ 'ਚ ਰਹਿੰਦੇ ਹਾਂ, ਸਾਡੇ ਨਾਲ ਨੇਪਾਲ ਵੀ ਹੈ, ਪਾਕਿਸਤਾਨ ਵੀ ਹੈ, ਸ਼੍ਰੀਲੰਕਾ ਵੀ ਹੈ, ਸਾਰੀ ਕੰਟਰੀ ਲੱਗਦੀ ਹੈ ਚੀਜ਼। ਤੇ ਇਹਦੇ 'ਚ ਕੋਈ ਇੱਦਾਂ ਦੀ ਗੈਰ ਕਾਨੂੰਨੀ ਕੋਈ ਹਰਕਤ ਕੀਤੀ ਹੋਵੇ ਤਾਂ ਫਿਰ ਤਾਂ ਹੋ ਸਕਦਾ ਨਾ। ਕਰਤਾਰਪੁਰ ਸਾਹਿਬ ਜਿਹੜਾ ਜਾਂਦੇ ਆ, ਸਾਡੇ ਗੁਰੂ ਧਾਮ ਨੇ, ਦਰਸ਼ਨ ਦੀਦਾਰ ਦੀ ਅਸੀਂ ਨੇਤਰ ਅਰਦਾਸ ਕਰਦੇ ਹਾਂ, ਗੁਰੂ ਧਾਮ ਦੇ ਵਾਸਤੇ ਦਰਸ਼ਨ ਦੀਦਾਰ ਵਾਸਤੇ ਨੇਤਰ ਅਰਦਾਸ ਕਰਦੇ ਹਾਂ। ਉਹਦੇ ਵਿੱਚ ਜਿਹੜੇ ਉਹਨਾਂ ਨੇ ਦੱਸਿਆ ਵੀ ਤੁਸੀਂ ਆਹ ਰੂਲ ਫੋਲੋ ਕਰਦੇ ਹੋ, ਤੁਸੀਂ ਦਰਸ਼ਨ ਦੀਦਾਰ ਕਰਨ ਜਾ ਸਕਦੇ ਹੋ, ਕਾਨੂੰਨ ਦੇ ਮੁਤਾਬਿਕ ਜਿਹੜੇ ਰੂਲ ਫੋਲੋ ਕਰਨੇ ਆ ਉਹ ਜਾ ਸਕਦਾ, ਕੋਈ ਵੀ ਜਾ ਸਕਦਾ, ਤੁਸੀਂ ਹੋ ਸਕਦੇ ਹੋ, ਮੈਂ ਹੋ ਸਕਦਾ। ਪਰ ਇੰਨੀ ਇੱਕ ਛੋਟੇ ਬੱਚੇ ਉੱਤੇ ਐਡੇ ਵੱਡਾ ਇਲਜ਼ਾਮ ਲਾ ਦੇਣਾ ਵੀ ਇੱਦਾਂ ਜੁੜਿਆ ਹੋਇਆ, ਉਹ ਜੁੜਿਆ ਹੋਇਆ, ਤੇ ਉਹ ਗੱਲ ਗਲਤ ਹੈ। ਪੂਰੀ ਜਾਂਚ ਹੋਣੀ ਚਾਹੀਦੀ ਹੈ। ਤੇ ਉਹਨੂੰ ਇੰਨਾ ਹਾਈਲਾਈਟ ਕਰ ਦਿੱਤਾ ਕਿਉਂਕਿ ਕੁਝ ਦਿਨ ਪਹਿਲਾਂ ਹੀ ਕੈਥਲ ਦੇ ਵਿੱਚ ਸਾਡਾ ਇੱਕ ਸਿੱਖ ਨੌਜਵਾਨ ਬੱਚਾ 12ਵੀਂ ਕਲਾਸ ਦੇ ਵਿੱਚੋਂ ਪੂਰਾ ਟੋਪ ਕਰਦਾ, ਹਰਿਆਣੇ ਵਿੱਚੋਂ ਪੂਰਾ ਟੋਪ ਕਰਦਾ। ਉਹ ਖਬਰ ਨੂੰ ਇੰਨਾ ਨਹੀਂ ਚਲਾਇਆ ਗਿਆ ਜਿੰਨਾ ਇਸ ਖਬਰ ਨੂੰ ਪੂਰਾ ਨੈਸ਼ਨਲ ਲੈਵਲ ਦੇ ਉੱਤੇ ਹਾਈਲਾਈਟ ਕਰ ਦਿੱਤਾ ਗਿਆ ਵੀ ਇਹ ਬੱਚੇ ਦੇ ISI ਨਾਲ ਸੰਬੰਧ ਸਨ।
ਕੋਈ ਤੁਹਾਡੇ ਪਰਿਵਾਰਕ ਮੈਂਬਰਾਂ ਨਾਲ ਇਹਨਾਂ ਤੇ ਗੱਲਬਾਤ ਹੋ ਪਾਈ?
ਨਹੀਂ ਜੀ, ਉਹ ਬਿਲਕੁਲ ਦਰਵਾਜ਼ਾ ਗੇਟ ਬੰਦ ਹੈ ਉਹਨਾਂ ਦਾ ਘਰ ਦਾ, ਤੇ ਪਰਿਵਾਰ 'ਚ ਕੋਈ ਪਤਾ ਲੱਗਾ ਵੀ ਇੱਥੇ ਹੈ ਨਹੀਂ ਗੇ। ਦੇਖੋ ਡਰੇ ਇੰਨੇ ਹੋਏ, ਜਿਹੜੇ ਬੰਦੇ ਸ਼ਰੀਫ ਹੀ ਵਿਚਾਰੇ ਇੰਨੇ ਆ, ਉਹ ਡਰੇ ਹੀ ਸਹਿਮ ਗਏ ਬੰਦੇ ਇੰਨੇ ਜ਼ਿਆਦਾ। ਤਾਂ
ਮੈਂ ਵੀ ਕਿਉਂਕਿ 2-3 ਘੰਟਿਆਂ ਤੋਂ ਪਿੰਡ ਦੇ ਵਿੱਚ ਵਿਚਰ ਰਿਹਾ ਪਰ ਨਹੀਂ ਮਿਲ ਰਹੇ ਔਰ ਲੋਕ ਕਹਿ ਤੇ ਇਹੀ ਰਹੇ ਨੇ ਕਿ ਬਹੁਤ ਸ਼ਰੀਫ ਪਰਿਵਾਰ ਹੈ, ਨੌਜਵਾਨ ਵੀ ਬੜਾ ਸ਼ਰੀਫ ਸੀਗਾ, ਲੱਗਦਾ ਨਹੀਂ ਇਸ ਤਰ੍ਹਾਂ ਦੀ ਐਕਟੀਵਿਟੀ ਦੇ ਵਿੱਚ ਸ਼ਾਮਲ ਹੋ ਸਕਦਾ ਔਰ ਮਿਲ ਵੀ ਨਹੀਂ ਪਾ ਰਹੇ। ਇਹੀ ਹੋ ਸਕਦਾ ਕਿ ਸਹਿਮ ਗਏ ਨੇ।
ਦੇਖੋ, ਮੈਂ ਸੋ ਸਾਰੇ ਪਿੰਡਾਂ 'ਚ ਇੱਥੋਂ ਜੋ ਰਸਤੇ 'ਚ ਆਏ ਆ ਜਾਂ ਮਿਲੇ ਆ ਗਲੀ ਗੁਆਂਢ ਨੂੰ, ਇਹੀ ਗੱਲ ਕਰਨੇ, ਬਹੁਤ ਸ਼ਰੀਫ ਨੇ ਵਿਚਾਰੇ, ਡਰੇ ਹੋਏ ਨੇ। ਦੇਖੋ ਜਦੋਂ ਪਰਿਵਾਰ ਡਰ ਹੀ ਨਾ ਜਾਵੇ, ਉਹ ਡਰ ਕੇ ਵਿਚਾਰੇ ਹੁਣ ਸਹਿਮੇ ਹੋ ਗਏ, ਬਿਲਕੁਲ ਨਹੀਂ ਕਰ। ਹੁਣ ਜਿੰਨੇ ਵੀ ਪਰਿਵਾਰ ਪਿੰਡ ਚੋਂ ਕਿਸੇ ਵੀ ਬੰਦੇ ਇਹ ਗੱਲ ਨਹੀਂ ਕਹੀ ਸੀ, ਕੋਈ ਮੀਡੀਆ ਸਾਹਮਣੇ ਉਹ ਪਰਿਵਾਰ ਤੌਰ ਤੇ ਭਾਈਚਾਰੇ ਤੇ ਅਸੀਂ ਸਿੱਖ ਧਰਮ ਨਾਲ ਸੰਬੰਧ ਰੱਖਣੇ ਆ, ਪਰਿਵਾਰਾਂ ਨੂੰ ਮਿਲੇ ਵੀ ਕਿੱਦਾਂ ਦਾ ਕੋਈ ਇੱਦਾਂ ਦੀ ਗੱਲ ਨਹੀਂ। ਉਹ ਕਹਿੰਦੇ ਵੀ ਅਸੀਂ ਗਰੰਟੀ ਦੇਣ ਨੂੰ, ਸਾਰਾ ਪਿੰਡ ਉਹਦੀ ਗਰੰਟੀ ਦੇਣ ਨੂੰ ਤਿਆਰ ਹੈ। ਤੇ ਕਿਤੇ ਨਾ ਕਿਤੇ ਜਾ ਕੇ ਵੀ ਅਸੀਂ ਪ੍ਰਸ਼ਾਸਨ ਨਾਲ ਵੀ ਹੁਣ ਗੱਲ ਕਰਾਂਗੇ, ਐਸਪੀ ਸਾਹਿਬ ਨੂੰ ਮਿਲਾਂਗੇ ਖੁਦ ਜਾ ਕੇ ਇਹਦੇ ਉੱਤੇ।
ਤੁਹਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਪਾਰਟੀ ਨਾਲ ਖੜੀ ਹੈ ਇਸ ਪਰਿਵਾਰ?
ਦੇਖੋ, ਜਦੋਂ ਕਿਸੇ ਨਾਲ ਧੱਕਾ ਹੁੰਦਾ, ਅਸੀਂ ਹਰ ਟਾਈਮ ਖੜੇ ਆ ਨਾਲ। ਸਾਡੀ ਪਾਰਟੀ ਕਿਸੇ ਨਾਲ ਵੀ, ਜ਼ਰੂਰੀ ਨਹੀਂ ਕਿ ਸਿੱਖ ਨਾਲ, ਕਿਸੇ ਹਿੰਦੂ ਨਾਲ ਵੀ ਧੱਕਾ ਹੋਇਆ, ਅਸੀਂ ਕਿਤੇ ਇਦਾਂ ਦੀ ਘਟਨਾਵਾਂ ਜਿਹੜੀਆਂ ਵਾਪਰੀਆਂ, ਅਸੀਂ ਉਹ ਹਿੰਦੂਆਂ ਦਾ ਵੀ ਸਾਥ ਦਿੱਤਾ। ਇੱਥੇ ਕਿਸੇ ਮੁਸਲਮਾਨਾਂ ਨਾਲ ਵੀ ਘਟਨਾ ਵਾਪਰੀ, ਉਹਦੇ ਤੇ ਸਾਥ ਦਿੱਤਾ। ਦੇਖੋ, ਤੁਸੀਂ ਕਾਨੂੰਨੀ ਤਰੀਕੇ ਨਾਲ ਸਹੀ ਹੋ, ਅਸੀਂ ਤੁਹਾਡੇ ਨਾਲ ਕੋਈ ਧੱਕਾ ਹੋ ਰਿਹਾ, ਅਸੀਂ ਤੁਹਾਡੇ ਨਾਲ ਆ। ਇਸ ਕੈਥਲ ਦੇ ਵਿੱਚ ਹੀ ਕੁਝ ਟਾਈਮ ਪਹਿਲਾਂ ਇੱਕ ਨੌਜਵਾਨ ਵੀਰ 15 ਅਗਸਤ ਨੂੰ ਇੱਕ ਨਿਸ਼ਾਨ ਸਾਹਿਬ ਘਰੇ ਚੜਾਉਂਦਾ, ਉਹ ਕਹਿੰਦਾ ਜੀ ਅਸੀਂ ਗੁਲਾਮ ਆ, ਉਹਨੇ ਨਿਸ਼ਾਨ ਸਾਹਿਬ ਲਾਇਆ, ਉਹਨੂੰ ਪ੍ਰਸ਼ਾਸਨ ਇਹ ਗੁੱਲਾ ਪੁਲਿਸ ਤੰਗ ਕਰਨ ਲੱਗ ਪਈ। ਐਸਪੀ ਸਾਹਿਬ ਨੂੰ ਮਿਲੇ ਸੀ ਤੇ ਐਸਪੀ ਸਾਹਿਬ ਨੇ ਮੈਂ ਗੱਲਬਾਤ ਕੀਤੀ ਵੀ ਐਸਪੀ ਸਾਹਿਬ, ਉਹ ਤੇ ਦੇਖੋ ਗੈਰ ਕਾਨੂੰਨੀ ਕੀ ਆਪਣੇ ਘਰੇ ਕੋਈ ਨਿਸ਼ਾਨ ਸਾਹਿਬ ਲਾ ਰਿਹਾ, ਉਹ ਆਪਣਾ ਇੱਕ।
ਵਿਰਕ ਸਾਹਿਬ, ਇਹ ਸਿੱਖ ਸੈਂਟੀਮੈਂਟਸ ਨਾਲ ਜੁੜ ਰਹੀ ਹੈ ਖਬਰ, ਕਿਉਂਕਿ ਦਸਤਾਰਧਾਰੀ ਮੁੰਡਾ ਜਦੋਂ ਤਸਵੀਰਾਂ ਚੱਲ ਰਹੀਆਂ ਨੇ ਕਿ ਪਾਕਿਸਤਾਨ ਲਈ ਜਾਸੂਸੀ ਕਰ ਰਿਹਾ, ਤਾਂ ਬਹੁਤ ਸਾਰੇ ਨੈਰੇਟਿਵ ਸਿਰਜੇ ਜਾ ਰਹੇ ਨੇ। ਇੱਕ ਪਾਸੇ ਐਂਟੀ ਸਿੱਖ ਵੀ ਔਰ ਪ੍ਰੋ ਸਿੱਖ ਸੈਂਟੀਮੈਂਟ ਵੀ ਸਿਰਜਿਆ ਜਾ ਰਿਹਾ, ਨੈਰੇਟਿਵ ਇਹ ਆ ਰਿਹਾ ਕਿ ਹਰਿਆਣਾ ਦੇ ਵਿੱਚ ਸਿੱਖਾਂ ਦੀ ਸਥਿਤੀ ਕੀ ਹੈ ਇਸ ਵੇਲੇ? ਹਰਿਆਣਾ ਤੁਸੀਂ ਪੋਲੀਟੀਕਲੀ ਐਕਟਿਵ ਹੋ ਔਰ ਤੁਸੀਂ ਕਹਿ ਰਹੇ ਹੋ ਕਿ ਇੱਕ ਮੁੰਡਾ ਇਹਦੇ ਤੇ ਇਲਜ਼ਾਮ ਲੱਗ ਗਿਆ, ਫਿਰ ਇੱਕ ਮੁੰਡਾ ਪਹਿਲੇ ਨਿਸ਼ਾਨ ਸਾਹਿਬ ਲਾਇਆ ਤੇ ਉਹਦੇ ਤੇ ਇਲਜ਼ਾਮ ਲੱਗ ਗਿਆ, ਕਿ ਧੱਕੇਸ਼ਾਹੀ ਹੋ ਰਹੀ ਹੈ ਕਿ ਇਹ ਸਥਿਤੀ ਇਹੋ ਜਿਹੀ ਬਣ ਰਹੀ ਹੈ?
ਧੱਕੇਸ਼ਾਹੀ ਹੋ ਰਹੀ ਜੀ ਕੋਈ ਇਦਾਂ। ਇਸ ਕੈਥਲ ਦੀ ਗੱਲ ਸੁਣਾ ਰਿਹਾ ਤੁਹਾਨੂੰ ਮੈਂ। ਕੈਥਲ ਦੇ ਵਿੱਚ ਦੋ ਤਿੰਨ ਘਟਨਾ ਵਾਪਰ ਗਈਆਂ। ਇੱਕ ਘਟਨਾ ਜਿਵੇਂ ਪਿੱਛੇ ਇੱਕ ਸਿੱਖ ਨੌਜਵਾਨ ਨੂੰ ਕੈਥਲ ਸ਼ਹਿਰ ਦੇ ਵਿੱਚ ਕੁੱਟਮਾਰ ਹੁੰਦੀ ਹੈ, ਖਾਲਿਸਤਾਨੀ ਕਹਿ ਕੇ ਉਹਨੂੰ ਮਾਰਕੁੱਟ ਕਰਦੇ ਆ। ਉਹ ਕੁੱਟ ਕਰਦੇ ਆ ਤਾਂ ਅਸੀਂ ਉੱਤੇ 307 ਦੀ ਡਿਮਾਂਡ ਕਰਨੇ ਆ। ਉਹਨੂੰ ਬਚਾਉਣ ਵਾਲਾ ਵੀ ਇੱਕ ਆਪਣਾ ਰਾਜੂ ਪਾਈ ਸੀ, ਉਹ ਜੋ ਸਿੱਖ ਨੂੰ ਮਾਰਿਆ ਰਾਤ ਨੂੰ ਗਲ 'ਚ ਪਰਨਾ ਪਾ ਕੇ ਤੇ ਇੱਟਾਂ ਦੇ ਨਾਲ ਦੋ ਜਣੇ ਮਾਰ ਰਹੇ ਨੇ, ਤਾਂ ਉਹ ਜਦੋਂ ਮਾਰਿਆ ਤੇ ਉਹਦੇ ਉੱਤੇ ਧਾਰਾ 307 ਦੀ ਵੀ ਮੰਗ ਕੀਤੀ, ਉਹ ਵੀ ਨਾ ਲੱਗੀ। ਜੇ 308 ਲੱਗੀ, ਬੰਦੇ ਨੂੰ ਘੱਟੋ ਘੱਟ 5-7 ਟਾਂਕੇ ਲੱਗੇ, ਉਹ 308 ਤੱਕ ਵੀ ਉਹਦੇ ਉੱਤੇ ਵੀ ਓਬਜੈਕਸ਼ਨ ਖੜਾ ਕਰਤਾ ਵੀ ਕਾਹਤੋਂ ਲੱਗ ਰਿਹਾ। ਅਸੀਂ ਕਹਿ ਰਹੇ ਹਾਂ ਜਦੋਂ ਇਹ ਤਿੰਨ ਚਾਰ ਘਟਨਾਵਾਂ ਇਹ ਕੈਥਲ ਦੀ ਇਦਾਂ ਦੀ ਹੋ ਗਈਆਂ ਨੇ, ਤੇ ਮੈਂ ਚਾਹੁੰਦਾ ਵਾਂ ਵੀ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ, ਕਿਉਂਕਿ ਕਿਸੇ ਤਰ੍ਹਾਂ ਦਾ ਇਦਾਂ ਦਾ ਮਾਹੌਲ ਪੈਦਾ ਨਾ ਹੋਵੇ ਵੀ ਸਾਡਾ ਭਾਈਚਾਰਾ ਖਰਾਬ ਨਾ ਹੋਵੇ, ਤੇ ਇਹ ਘੱਟੋ ਘੱਟ ਸਾਨੂੰ ਗੱਲ ਤਾਂ ਸਾਡੀ ਸੁਣਨ ਨਾ।
ਪ੍ਰਸ਼ਾਸਨ ਨੂੰ ਕਰਨਾ ਇੱਕ ਵਾਰ ਬਿਲਕੁਲ, ਤਾਂ ਪਰਿਵਾਰ ਵਾਲੇ ਫਿਲਹਾਲ ਮਿਲ ਨਹੀਂ ਰਹੇ। ਕੁਝ ਪਰਿਵਾਰਕ ਜਿਹੜੇ ਪਿੰਡ ਵਾਸੀ ਨੇ। ਕੀ ਨਾਮ ਹੈ ਜੀ ਤੁਹਾਡਾ?
ਸੁਖਵਿੰਦਰ ਸਿੰਘ ਹੈ ਜੀ।
ਅੱਛਾ ਸੁਖਵਿੰਦਰ ਸਿੰਘ ਜੀ, ਤੁਸੀਂ ਇਸ ਪਿੰਡ ਦੇ ਹੀ ਹੋ?
ਅਸੀਂ ਇਹਨਾਂ ਦੇ ਗੁਆਂਢੀ ਹਾਂ ਜੀ।
ਅੱਛਾ, ਨਾਲ ਦਾ ਘਰ ਆ ਤੁਹਾਡਾ?
ਇਸ ਤੋਂ ਅਗਲਾ।
ਅੱਛਾ, ਤੇ ਇਹ ਪਰਿਵਾਰ ਤੇ ਬੜਾ ਵੱਡਾ ਇਲਜ਼ਾਮ ਲੱਗ ਗਿਆ ਜਾਂ ਨੌਜਵਾਨ ਨੂੰ ਫੜ ਲਿਆ, ਕਦੋਂ ਗ੍ਰਿਫਤਾਰ ਕੀਤਾ ਗਿਆ? ਪੂਰੀ ਕਹਾਣੀ ਮੈਂ ਇੱਕ ਵਾਰੀ ਜਾਨਣਾ ਚਾਹਾਂਗਾ ਕਿ ਪਹਿਲਾਂ ਤੁਸੀਂ ਕਹਾਣੀ ਦੱਸੋ, ਫਿਰ ਇਹਨਾਂ ਦੇ ਪਰਿਵਾਰ ਬਾਰੇ ਔਰ ਨੌਜਵਾਨ ਦੇ ਕਿਸ ਤਰ੍ਹਾਂ ਦਾ ਬਿਹੇਵੀਅਰ ਸੀ, ਉਹ ਜਾਨਣਾ ਚਾਹਾਂਗੇ।
ਕਹਾਣੀ ਦੇਖੋ ਜੀ, ਜ਼ਿਆਦਾ ਤਾਂ ਸਾਨੂੰ ਨੌਲੇਜ ਨਹੀਂ ਹੈ। ਮੈਂ ਵੀ ਬਾਹਰ ਰਿਹਾ ਸੀ, ਥੋੜ੍ਹੇ ਦਿਨ ਬਾਹਰ ਗਿਆ ਹੋਇਆ ਸੀ। ਪਤਾ ਲੱਗਾ ਵੀ ਇਹਨੂੰ ਪੁਲਿਸ ਲੈ ਗਈ ਹੈ ਸਿਰਫ ਇਨਵੈਸਟੀਗੇਸ਼ਨ ਵਾਸਤੇ, ਵੀ ਆਪਣਾ ਤੇਰੀਆਂ ਨਾ ਸੋਸ਼ਲ ਮੀਡੀਆ ਤੇ ਕੁਝ ਫੋਟੋਆਂ ਆਈਆਂ, ਇਸ ਕਰਕੇ ਅਸੀਂ ਤੇਰੀ ਜਾਂਚ ਕਰਨੀ ਹੈ, ਵੀ ਆਰਮ ਐਕਟ ਦੇ ਤਹਿਤ ਤੇਰਾ ਥੋੜ੍ਹੀ ਜਾਂਚ ਕਰਨੀ, ਇਸ ਤਹਿਤ ਲੈ ਗਏ। ਉਸ ਤੋਂ ਬਾਅਦ ਉਹਦੀ ਜਾਂਚ ਕਰਕੇ 2 ਦਿਨ CS2 ਨੇ ਰੱਖਿਆ, ਜਾਂਚ ਕਰਕੇ ਚਲੋ ਜ਼ਮਾਨਤ ਕਰਕੇ ਛਿੜਾਤਾ। ਉਸ ਤੋਂ ਬਾਅਦ ਇਹ ਦੂਸਰਾ ਡਿਪਾਰਟਮੈਂਟ ਲੈ ਗਿਆ ਚੱਕ ਕੇ ਉਹਨੂੰ।
ਅੱਛਾ, ਉਸੇ ਵੇਲੇ ਹੀ ਫੜ ਲਿਆ ਕਿ ਘਰ ਆ ਗਿਆ ਸੀਗਾ ਜ਼ਮਾਨਤ ਤੋਂ ਬਾਅਦ?
ਨਹੀਂ ਨਹੀਂ ਨਹੀਂ, ਉੱਥੋਂ ਉਸੇ ਉਸੇ ਜਗ੍ਹਾ ਤੋਂ ਹੀ ਜ਼ਮਾਨਤ ਹੋਈ ਹੈ ਤੇ ਦੂਸਰੇ ਡਿਪਾਰਟਮੈਂਟ ਨੇ ਲੈ ਲਿਆ ਵੀ ਅਸੀਂ ਇਹਦੀ ਇਨਵੈਸਟੀਗੇਸ਼ਨ ਕਰਨੀ ਹੈ। ਉਹ ਹੁਣ 3 ਦਿਨਾਂ ਤੋਂ ਇਨਵੈਸਟੀਗੇਸ਼ਨ, ਉਹ ਨਾਲ ਦੀ ਨਾਲ ਹੀ ਮੀਡੀਆ ਦੇ ਵਿੱਚ ਆ ਗਿਆ ਜੀ ਇਹ ਜਸੂਸ ਹੈ, ਪਾਕਿਸਤਾਨੀ ਜਸੂਸ ਹੈ। ਸਾਨੂੰ ਤਾਂ ਹੈਰਾਨੀ ਹੋ ਗਈ ਸੁਣ ਕੇ। ਸਾਡੇ ਪਿੰਡ ਦੇ ਵਿੱਚ ਤੁਸੀਂ ਸਾਰੇ ਪਿੰਡ 'ਚ ਘੁੰਮ ਲਓ ਔਰ ਜਿਹੜੀ ਮਰਜ਼ੀ ਬਰਾਦਰੀ ਨੂੰ ਪੁੱਛ ਲਓ, ਹਰ ਆਦਮੀ ਇਹਦੀ ਗਰੰਟੀ ਦੇਗਾ ਵੀ ਇਹ ਲੜਕਾ ਐਸਾ ਨਹੀਂ ਹੈ। ਛੋਟੇ ਬੱਚੇ ਨੂੰ ਪੁੱਛ ਲਓ, ਚਾਹੇ ਬਜ਼ੁਰਗ ਨੂੰ ਪੁੱਛ ਲਓ।
ਕਈਆਂ ਨਾਲ ਆਪਾਂ ਵੀ ਮਿਲੇ, ਸਾਰੇ ਕਹਿ ਰਹੇ ਨੇ ਬੜੇ ਸ਼ਰੀਫ ਪਰਿਵਾਰ ਦੇ ਨੇ। ਕਿਸ ਤਰ੍ਹਾਂ ਦਾ ਪਰਿਵਾਰ, ਇਹਨਾਂ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ? ਔਰ ਇਹ ਨੌਜਵਾਨ ਕਾਲਜ ਤੇ ਜਾਂਦਾ ਸੀਗਾ, ਕਹਿੰਦੇ ਕਿ ਮਹੀਨੇ ਕੁ ਤੋਂ ਕਾਲਜ ਵੀ ਨਹੀਂ ਜਾ ਰਿਹਾ ਸੀਗਾ, ਉੱਥੇ ਵੀ ਅਟੈਂਡੈਂਸ ਮਿਸਿੰਗ ਸੀਗੀ। ਤਾਂ ਪਿੰਡ ਦੇ ਵਿੱਚ ਆਖਰੀ ਵਾਰ ਤੁਸੀਂ ਕਦੋਂ ਦੇਖਿਆ ਸੀਗਾ ਦਵਿੰਦਰ ਨੂੰ?
ਪਿੰਡ ਹੀ ਰਿਹਾ ਲਗਭਗ ਇਹ। ਇਹ ਆਪਦੇ ਡੈਡੀ ਦੇ ਨਾਲ, ਇਹਦਾ ਡੈਡੀ ਇਕੱਲਾ, ਨੌਕਰ ਕੋਈ ਰੱਖਿਆ ਨਹੀਂ। 23-24 ਕਿੱਲਿਆਂ ਦੀ ਖੇਤੀ ਹੈ। ਆਪਦੇ ਡੈਡੀ ਦੇ ਨਾਲ ਇਹਨੇ ਕਣਕ ਵਢਾਈ ਹੈ, ਕਣਕ ਬਾਜ਼ਾਰ ਸਟਾਈ ਹੈ, ਸਾਰਾ ਕੰਮ ਆਪਦੇ ਡੈਡੀ ਦੇ ਨਾਲ ਕਰਾਇਆ। ਪਿਓ ਪੁੱਤ ਹੈ, ਇੱਕ ਭੈਣ ਹੈ, ਮਾਂ ਹੈ ਤੇ ਇੱਕ ਦਾਦੀ ਹੈ। ਪੰਜ ਮੈਂਬਰ ਹੈ ਘਰ ਦੇ। ਵਧੀਆ ਖੇਤੀ ਇਹਨਾਂ ਦੀ 23-24 ਕਿੱਲਿਆਂ ਦੀ। ਆਪਦੇ ਪਿਓ ਬੜਾ ਸ਼ਰੀਫ ਹੈ, ਬੇਇੰਤਹਾ ਸ਼ਰੀਫ ਹੈ। ਪਿੰਡ ਦੇ ਵਿੱਚ ਜਿਹਨੂੰ ਮਰਜ਼ੀ ਪੁੱਛ ਲਿਓ, ਉਹਨੂੰ ਵਿਚਾਰੇ ਨੂੰ ਤਾਂ ਥਾਣਾ ਚੌਂਕੀ ਦਾ ਪਤਾ ਵੀ ਨਹੀਂ ਵੀ ਥਾਣਾ ਚੌਂਕੀ ਕੀ ਚੀਜ਼ ਹੈ। ਇਹ ਬੱਚੇ ਨੇ ਚਲੋ ਘਰ ਦਾ ਕੰਮ ਸੰਭਾਲਿਆ ਸੀ, ਥੋੜ੍ਹਾ ਅੱਗੇ ਨਿਕਲਿਆ ਸੀ ਸਮਾਜ 'ਚ, ਚਲੋ ਬਾਹਰ ਵਿਚਰਨ ਲੱਗ ਗਿਆ, ਇਹਨੂੰ ਨੌਲੇਜ ਸੀ, ਇਹ ਖੇਤੀ ਆਪਦੇ ਢੰਗ ਨਾਲ ਕਰਾਉਣ ਲੱਗ ਗਿਆ। ਖੇਤੀ ਸਾਂਭਣ ਵਾਸਤੇ ਥੋੜ੍ਹਾ ਰੁਕਿਆ ਸੀ।
ਪਹਿਲੇ ਵੀ ਪਿੰਡ ਦੇ ਵਿੱਚ ਇਹ ਦਵਿੰਦਰ ਜਿਹੜਾ ਕਦੀ ਕੋਈ ਲੜਾਈ ਝਗੜੇ ਦੇ ਵਿੱਚ ਨਜ਼ਰ ਆਇਆ, ਕੋਈ ਇਹੋ ਜਿਹੀ ਲੜਾਈ ਝਗੜਾ ਜਾਂ ਕੋਈ ਇਹੋ ਜਿਹੀ ਐਕਟੀਵਿਟੀ ਜਿਹਦੇ ਨਾਲ ਲੱਗਿਆ ਹੋਵੇ ਕਿ ਬਈ ਇਸ ਤਰ੍ਹਾਂ ਜੋ ਇਲਜ਼ਾਮ ਲੱਗ ਰਹੇ ਨੇ ਜਾਂ ਹਥਿਆਰਾਂ ਵਾਲੀ ਤਸਵੀਰਾਂ ਪਾਤੀਆਂ, ਇਹ ਸੀਗਾ ਕਿ ਇੱਕ ਜਿਹੜਾ ਨੌਜਵਾਨੀ ਦਾ ਜਿਹੜਾ ਗਰਮ ਖੂਨ ਹੁੰਦਾ, ਉਹ ਉਹਦੇ ਬਿਹੇਵੀਅਰ 'ਚ ਨਜ਼ਰ ਆਉਂਦਾ ਸੀਗਾ?
ਨਾ ਨਾ ਨਾ, ਤੁਸੀਂ ਪੂਰੇ ਪਿੰਡ 'ਚ ਇਨਵੈਸਟੀਗੇਸ਼ਨ ਕਰ ਸਕਦੇ, ਪੂਰੇ ਪਿੰਡ 'ਚ ਘੁੰਮ ਲਓ, ਜਿਹੜੀ ਮਰਜ਼ੀ ਬਰਾਦਰੀ, ਕਿਸੇ ਨੂੰ ਵਿਚਾਰਾ ਉਹ ਵੀ ਨਹੀਂ ਸੀ। ਹਰ ਆਦਮੀ ਨਾਲ ਇੰਨੇ ਪਿਆਰ ਨਾਲ ਵਿਚਰਦਾ ਸੀ ਵੀ ਵਿਸ਼ਵਾਸ ਹੀ ਨਹੀਂ ਹੋ ਰਿਹਾ ਵੀ ਹੋ ਕੀ ਗਿਆ। ਸਾਨੂੰ ਖੁਦ ਨੂੰ ਵਿਸ਼ਵਾਸ ਨਹੀਂ ਹੋਇਆ, ਗੁਆਂਢੀਆਂ ਨੂੰ, ਕਿਉਂਕਿ ਸਾਡੇ ਨਾਲ ਤੇ ਇਹਨਾਂ ਪਰਿਵਾਰ ਬੜਾ ਵਿਚਰਦਾ ਸੀ।
ਕੋਈ ਲੜਾਈ ਝਗੜਾ ਕਦੀ ਨਹੀਂ ਦੇਖਿਆ ਦਵਿੰਦਰ ਦਾ ਵੀ?
ਬਿਲਕੁਲ ਨਹੀਂ, ਕਿਸੇ ਤਰ੍ਹਾਂ ਦਾ ਵੀ ਨਹੀਂ, ਕਿਸੇ ਤਰ੍ਹਾਂ ਦੇ। ਬਹੁਤ ਇਹ ਆ ਵੀ ਚਲੋ ਆਪਣੀ ਲਾਈਫ ਬੜੀ ਲਗਜ਼ਰੀ ਜੀ ਰਿਹਾ ਸੀ ਉਹ, ਕਿਉਂਕਿ ਖੇਤੀ ਚਲੋ ਪਰਮਾਤਮਾ ਦੀ ਕਿਰਪਾ ਬੜੀ ਸੋਹਣੀ ਹੈ, ਮਿਹਨਤ ਕਰਦਾ ਪਰਿਵਾਰ ਹੈ, ਕੋਈ ਨੌਕਰ ਨਹੀਂ ਰੱਖਦੇ, ਆਪ ਹੀ ਮਿਹਨਤ ਕਰਦੇ ਸੀ। ਇਹ ਦੇਖ ਲਓ, 23-24 ਕਿੱਲਿਆਂ ਦੀ ਖੇਤੀ ਪਿਓ ਪੁੱਤ ਹੀ ਕਰਦੇ ਸੀ।
ਅੱਛਾ, ਆਪ ਵੀ ਖੇਤੀ ਵੀ, ਦਵਿੰਦਰ ਆਪ ਖੇਤੀ 'ਚ ਵੀ ਲੱਗਿਆ ਰਹਿੰਦਾ ਸੀਗਾ?
ਜੀ। ਜੀ ਜੀ ਜੀ, ਬਿਲਕੁਲ। ਆ ਹੁਣ ਕਣਕ ਦੀ ਕਟਾਈ।
ਲਗਜ਼ਰੀ ਲਾਈਫ ਕਿੱਦਾਂ ਦੀ ਜਿੰਦਾ ਸੀਗਾ? ਕੀ ਲਗਜ਼ਰੀ?
ਬਸ ਘਰੇ ਰਹਿਣਾ, ਥੋੜਾ ਕੱਪੜਾ ਸ਼ੌਂਕ ਨਾਲ ਪਾਉਂਦਾ ਸੀ ਜੀ।
ਵਧੀਆ ਪਾਣਾ ਹੈ, ਸਟੈਂਡਰਡ ਲਿਵਿੰਗ ਸਟੈਂਡਰਡ ਵਧੀਆ ਕੀਤਾ ਸੀ।
ਜੀ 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 ਜੀ, ਨਸ਼ਾ ਕਿਸੇ ਤਰ੍ਹਾਂ ਦਾ ਨਹੀਂ ਉਹਦੇ ਅੰਦਰ ਕੋਈ ਵੀ ਨਸ਼ਾ, ਨਾ ਨਾ, ਕਦੇ ਟੱਚ ਵੀ ਨਹੀਂ ਕਰਦਾ।
ਸ਼ਰਾਬ ਵਗੈਰਾ?
ਕੋਈ ਨਸ਼ਾ ਹੈ ਹੀ ਨਹੀਂ ਕਿਸੇ ਤਰ੍ਹਾਂ ਦਾ। ਬੜਾ ਸ਼ਰੀਫ ਬੱਚਾ, ਹਰ ਤਰ੍ਹਾਂ ਦਾ ਗੁਰੂ ਘਰ ਸੇਵਾ ਕਰਨ ਵਾਲਾ ਬੱਚਾ। ਜਦੋਂ ਬੱਚੇ ਹਰ ਸੰਡੇ ਨੂੰ ਸੇਵਾ ਕਰਦੇ ਆ, ਗੁਰਦੁਆਰੇ ਸੇਵਾ ਨਾਲ ਕਰਦਾ ਸੀ। ਬਹੁਤ ਅੱਛਾ ਬੱਚਾ, ਸਾਨੂੰ ਤੇ ਵਿਸ਼ਵਾਸ ਨਹੀਂ ਹੋ ਰਿਹਾ ਵੀ ਇਹ ਹੋ ਕੀ ਗਿਆ।
24-25 ਕਿੱਲਿਆਂ ਦੀ ਜਦੋਂ ਜ਼ਮੀਨ ਦੀ ਖੇਤੀ ਕਰਦੇ ਹੋਵੇ ਤਾਂ ਕਮਾਈ ਵੀ ਚੰਗੀ ਹੋਣੀ, ਤੁਸੀਂ ਦੱਸਿਆ ਕਿ ਲਿਵਿੰਗ ਸਟੈਂਡਰਡ ਵੀ ਵਧੀਆ ਹੈ। ਤਾਂ ਇਲਜ਼ਾਮ ਇਹ ਲੱਗ ਰਿਹਾ ਕਿ ਸ਼ਾਇਦ ਪੈਸੇ ਪਾਕਿਸਤਾਨ ਤੋਂ ਮਿਲਦੇ ਸੀ, ISI ਪੈਸੇ ਦਿੰਦਾ ਸੀ, ਤਾਂ ਇਹ ਜਾਣਕਾਰੀ ਜਿਹੜੀ ਹੈ ਉੱਧਰ ਪਹੁੰਚਾਉਂਦਾ ਹੋਏਗਾ।
ਦੇਖੋ ਜੀ, ਅਸੀਂ ਤਾਂ ਅਖਬਾਰ ਦੇ ਵਿੱਚ ਖਬਰ ਵੀ ਪੜ੍ਹੀ ਹੈ ਵੀ ਉਹਦੇ ਖਾਤਿਆਂ ਦੀ ਵੀ ਜਾਂਚ ਹੋ ਰਹੀ ਹੈ, ਠੀਕ ਹੈ ਨਾ? ਤੇ ਉਹ ਹੁਣ ਚਲੋ ਡਿਪਾਰਟਮੈਂਟ ਜਾਂਚ ਕਰ ਹੀ ਰਿਹਾ ਹੈ, ਉਹ ਆਪਦੀ ਤਸੱਲੀ ਕਰ ਲਏਗਾ। ਪਰ ਇਹ ਹੈ ਵੀ ਹੁਣ ਤੁਸੀਂ ਆਪ ਦੇਖ ਲਓ, 24 ਕਿੱਲਿਆਂ ਦਾ ਜੇ ਠੇਕਾ ਹੀ ਲਾਈਏ ਨਾਰਮਲੀ, ਉਹ ਵੀ 20 ਲੱਖ ਰੁਪਈਆ ਬਣਦਾ ਹੈ। ਉਹਨਾਂ ਤੋਂ ਆਪ ਹੀ ਪਰਮਾਤਮਾ ਦੀ ਬੜੀ ਕਿਰਪਾ, ਮਿਹਨਤੀ ਬੜੇ ਹੈ, ਨੌਕਰ ਕੋਈ ਰੱਖਣਾ ਨਹੀਂ, ਆਪ ਖਾਦਾਂ ਪਾਉਣੀਆਂ, ਆਪ ਦਵਾਈਆਂ ਪਾਉਣੀਆਂ, ਹਰ ਕੰਮ ਆਪ ਕਰਦਾ ਹੈ ਮੁੰਡਾ। ਇੰਨਾ ਮਿਹਨਤੀ ਬੱਚਾ ਸੀ। ਪਿਓ ਦੀ
ਇਹ ਵੀਡੀਓ ਤੁਸੀਂ ਵੇਖੀ ਏ। ਇੱਥੇ ਜੀ 25 ਸਾਲ ਦਾ ਇਹ ਮੁੰਡਾ ਜਿਹੜਾ ਹੈ, ਬਿਲਕੁਲ ਸ਼ਰੀਫ ਹੈ, ਇੱਕ ਲਗਜ਼ਰੀਅਸ ਲਾਈਫ ਜਿਹੜੀ ਉਹ ਗੁਜ਼ਾਰਦਾ ਪਿਆ ਸੀ। ਇੱਥੇ ਉਹਨੇ ਨਨਕਾਣਾ ਸਾਹਿਬ ਦਾ ਵਿਜ਼ਿਟ ਕੀਤਾ ਤੇ ਨਾਲ ਹੀ ਉਹਦੇ ਤੇ ਆਰੋਪ ਲੱਗ ਗਿਆ ਹੁਣ ਕਿ ਉਹ ਜਾਸੂਸੀ ਕਰਦਾ ਪਿਆ ਪਾਕਿਸਤਾਨ ਦੀਆਂ ਏਜੰਸੀਆਂ ਵਾਸਤੇ। ਲੇਕਿਨ ਇਹ ਲੋਕ ਸੁਣ ਕੇ ਹੈਰਾਨ ਨੇ ਕਿ ਇੱਕ ਛੋਟੇ ਬੱਚੇ ਤੇ, 25 ਸਾਲ ਦਾ ਇੱਕ ਛੋਟਾ ਜਿਹਾ ਨਿਆਣਾ ਹੀ ਹੁੰਦਾ, ਠੀਕ ਹੈ, ਤੇ ਉਹਦੇ ਤੇ ਐਡਾ ਵੱਡਾ ਇਲਜ਼ਾਮ ਜਿਹੜਾ ਲਾ ਦਿੱਤਾ ਹੈ ਸੋਚਿਆਂ ਸਮਝਿਆਂ ਬਗੈਰ। ਤੇ ਲੋਕੀ ਕਹਿੰਦੇ ਨੇ, ਹਰ ਕੋਈ ਇਹਨਾਂ ਦੀ ਗਰੰਟੀ ਦਿੰਦਾ, ਇਸ ਮੁੰਡੇ ਦੀ ਗਰੰਟੀ ਦਿੰਦਾ ਕਿ ਇਹੋ ਜਿਹੀ ਚੀਜ਼ ਤੇ ਕਦੇ ਹੋ ਹੀ ਨਹੀਂ ਸਕਦੀ। ਇਹ ਖਾਨਦਾਨ ਜਿੰਨਾ ਸ਼ਰੀਫ ਹੈ, ਇੱਥੇ ਤੁਹਾਨੂੰ ਕੋਈ ਇੰਨਾ ਸ਼ਰੀਫ ਨਜ਼ਰ ਹੀ ਨਹੀਂ ਆਏਗਾ। ਤੇ ਇਹ ਖਾਨਦਾਨ ਬਹੁਤ ਮਿਹਨਤੀ ਹੈ, ਮਿਹਨਤ ਮੁਸ਼ੱਕਤ ਕਰਕੇ ਇਹਨਾਂ ਨੇ ਆਪਣਾ ਜਿਹੜਾ ਮਾਲ ਹੈ, ਆਪਣੀਆਂ ਜਿਹੜੀਆਂ ਜ਼ਮੀਨਾਂ ਨੇ, ਉਹ ਬਣਾਈਆਂ ਨੇ। ਤੇ ਇੱਥੇ ਇਹ ਖਾਨਦਾਨ ਕਿੱਡਾ ਪਰੇਸ਼ਾਨ ਹੈ ਆਪਣੇ, ਲਾਈਕ ਜ਼ਾਹਿਰ ਜਿਹੀ ਗੱਲ ਹੈ, ਉਹਨਾਂ ਦਾ ਪੁੱਤਰ ਜਿਹੜਾ ਉਹਦੇ ਤੇ ਐਡਾ ਵੱਡਾ ਆਰੋਪ ਲੱਗ ਗਿਆ ਕਿ ਉਹਨੂੰ ਗ੍ਰਿਫਤਾਰ ਕਰਕੇ, ਠੀਕ ਹੈ, ਲੈ ਜਾਇਆ ਗਿਆ, ਠੀਕ ਹੈ। ਤੇ ਨਾਲ ਉਹਦੇ ਬਾਰੇ ਵਿੱਚ ਜੋ ਵੀ ਗੱਲਾਂ ਸੁਣੀਆਂ ਨੇ, ਇਹਨਾਂ ਨੇ ਕਿਹਾ ਕਿ ਉਹਦੇ ਤੇ ਇਹੋ ਜਿਹੇ ਇਲਜ਼ਾਮ ਲੱਗਣਾ ਹੀ ਨਹੀਂ ਚਾਹੀਦਾ ਤੇ ਇਹ ਬਿਲਕੁਲ ਨਾਇਨਸਾਫੀ ਹੈ। ਤੇ ਇਹ ਜਿਹੜੀ ਮੋਦੀ ਹਕੂਮਤ ਹੈ, ਉਹ ਐਨੀ ਥੱਲੇ ਡਿੱਗਦੀ ਜਾਂਦੀ ਪਈ ਹੈ, ਡਿੱਗੀ ਤੋਂ ਡਿੱਗੀ ਹਰਕਤ ਜਿਹੜੀ ਹੈ ਉਹ ਮੋਦੀ ਹਕੂਮਤ ਕਰਦੀ ਪਈ ਹੈ ਕਿ ਸਿੱਖਾਂ ਦੇ ਖਿਲਾਫ ਇਹੋ ਜਿਹੇ ਐਕਸ਼ਨ ਜਿਹੜੇ ਨੇ ਲਿੱਤੇ ਜਾਂਦੇ ਪਏ ਨੇ, ਜਿਹਦੇ ਤੇ ਜਿਹਦੀ ਵੀ ਜਿੰਨੀ ਵੀ ਮਜ਼ੱਮਤ ਕੀਤੀ ਜਾਏ ਉਹ ਘੱਟ ਹੈ। ਤੇ ਇਹ ਸੁਣ ਕੇ ਮੈਨੂੰ ਦਿਲੀ ਅਫਸੋਸ ਹੋਇਆ ਕਿ ਕਿੰਜ ਕੋਈ ਕਿਸੇ ਤੇ ਐਡਾ ਵੱਡਾ ਇਲਜ਼ਾਮ ਲਾ ਸਕਦਾ ਹੈ। ਮਤਲਬ ਮੈਂ ਕਹਾਂ ਕਿ ਮੈਨੂੰ ਇੰਡੀਆ ਬਹੁਤ ਪਸੰਦ ਹੈ, ਮੈਨੂੰ ਇੰਡੀਆ ਨਾਲ ਬਹੁਤ ਪਿਆਰ ਹੈ, ਇਹਦਾ ਮਤਲਬ ਇਹ ਤਾਂ ਨਹੀਂ ਕਿ ਯਾਰ ਮੈਂ ਇੰਡੀਆ ਦੀ ਜਾਸੂਸ ਹਾਂ, ਠੀਕ ਹੈ। ਮੈਨੂੰ ਕੋਈ ਇਹ ਕਹਿਣ ਤੋਂ ਰੋਕ ਵੀ ਨਹੀਂ ਸਕਦਾ। ਅਸੀਂ ਕਿਸੇ ਕੰਟਰੀ ਨਾਲ ਪਿਆਰ ਕਰਨਾ ਹੈ ਜਾਂ ਨਹੀਂ, ਉਹ ਕੰਟਰੀ ਦੇ ਲੋਕਾਂ ਨਾਲ ਪਿਆਰ ਕਰਨਾ ਹੈ ਜਾਂ ਨਹੀਂ, ਕਿਸੇ ਦੀ ਮਰਜ਼ੀ توں ਨਹੀਂ ਅਸੀਂ ਕਰਨਾ ਪਿਆਰ, ਠੀਕ ਹੈ। ਸਾਡਾ ਦਿਲ ਕਰੇਗਾ ਤੇ ਅਸੀਂ ਪਿਆਰ ਕਰ ਲਾਂਗੇ, ਤੇ ਮੋਦੀ ਹਕੂਮਤ ਦੇ ਕਹਿਣ ਤੇ ਅਸੀਂ ਨਫ਼ਰਤ ਜਾਂ ਮੁਹੱਬਤ ਨਹੀਂ ਕਰਨੀ, ਠੀਕ ਹੈ। ਪਰ ਇੱਥੇ ਜੋ ਚੀਜ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਪਈ ਹੈ, ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਪਈ ਹੈ ਕਿ ਲੋਕ ਡਰ ਜਾਣ ਤੇ ਉਹ ਅੱਗੇ ਹੋ ਕੇ ਪਾਕਿਸਤਾਨ ਦਾ ਨਾਂ ਨਾ ਲੈਣ, ਕਿਉਂਕਿ ਫਿਰ ਇਹੋ ਜਿਹੀ ਚੀਜ਼ਾਂ ਹੋਣਗੀਆਂ ਤੇ ਜ਼ਾਹਿਰ ਜਿਹੀ ਗੱਲ ਹੈ, ਲੋਕ ਡਰ ਜਾਣਗੇ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ। ਤੁਹਾਡਾ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।